ਵਾਹਿਗੁਰੂ। ਵਾਹਿ ਵਾਹਿਗੁਰੂ। ਕਿਆ ਜਾਣਾ ਕਿਵ ਮਰੈਂਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋ ਨ ਵਿਸਰੈ, ਤਾਂ ਸਹਿਲਾ ਮਰਨਾ ਹੋ। ਅਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ। ਏ ਮਨ ਪਿਆਰਿਆ, ਤੂੰ ਸਦਾ ਸਚ ਸਮਾਲੇ। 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 ਇਹੋ ਕੁਟੰਬ ਤੂੰ ਜੇ ਦੇਖਦਾ, ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਹੀਂ ਤੇਰੇ ਨਾਲੇ। ਏ ਮਨ ਪਿਆਰਿਆ, ਏ ਮਨ ਪਿਆਰਿਆ, ਤੂੰ ਸਦਾ ਸਚ ਸਮਾਲੇ। ਏ ਮਨ ਪਿਆਰਿਆ, ਏ ਮਨ ਪਿਆਰਿਆ, ਤੂੰ ਸਦਾ ਸਚ ਸਮਾਲੇ। ਇਹੋ ਕੁਟੰਬ ਤੂੰ ਜੇ ਦੇਖਦਾ, ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਹੀਂ ਤੇਰੇ ਨਾਲੇ। ਏ ਮਨ ਪਿਆਰਿਆ, ਤੂੰ ਸਦਾ ਸਚ ਸਮਾਲੇ। ਏ ਮਨ ਪਿਆਰਿਆ, ਤੂੰ ਸਦਾ ਸਚ ਸਮਾਲੇ। ਸਾਥ ਤੇਰੇ ਚੱਲੈ ਨਾਹੀ, ਸਾਥ ਤੇਰੇ ਚੱਲੈ ਨਾਹੀ, ਇਸ ਨਾਲ ਕਿਉ ਚਿਤ ਲਾਈਐ, ਇਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ, ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ, ਜਿਤ ਅੰਤ ਪਛੋਤਾਈਐ। ਏ ਮਨ ਪਿਆਰਿਆ, ਤੂੰ ਸਦਾ ਸਚ ਸਮਾਲੇ। ਏ ਮਨ ਪਿਆਰਿਆ, ਤੂੰ ਸਦਾ ਸਚ ਸਮਾਲੇ।
ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰੇ ਨਾਲੇ, ਹੋਵੈ ਤੇਰੇ ਨਾਲੇ। ਕਹਿ ਨਾਨਕ ਮਨ ਪਿਆਰੇ, ਕਹਿ ਨਾਨਕ ਮਨ ਪਿਆਰੇ, ਤੂੰ ਸਦਾ ਸਚ ਸਮਾਲੇ, ਤੂੰ ਸਦਾ ਸਚ ਸਮਾਲੇ। ਏ ਮਨ ਪਿਆਰਿਆ, ਤੂੰ ਸਦਾ ਸਚ ਸਮਾਲੇ। ਏ ਮਨ ਪਿਆਰਿਆ, ਤੂੰ ਸਦਾ ਸਚ ਸਮਾਲੇ। ਇਹੋ ਕੁਟੰਬ ਤੂੰ ਜੇ ਦੇਖਦਾ, ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਹੀਂ ਤੇਰੇ ਨਾਲੇ। ਏ ਮਨ ਪਿਆਰਿਆ, ਤੂੰ ਸਦਾ ਸਚ ਸਮਾਲੇ। ਸਤਿਗੁਰ ਕਾ ਉਪਦੇਸ਼ ਸੁਣ ਤੂੰ, ਸਤਿਗੁਰ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰੇ ਨਾਲੇ। ਹੋਵੈ ਤੇਰੇ ਨਾਲੇ। ਕਹਿ ਨਾਨਕ ਮਨ ਪਿਆਰੇ, ਕਹਿ ਨਾਨਕ ਮਨ ਪਿਆਰੇ, ਤੂੰ ਸਦਾ ਸਾਚ ਸਮਾਲੇ, ਤੂੰ ਸਦਾ ਸਾਚ ਸਮਾਲੇ। ਏ ਮਨ ਪਿਆਰਿਆ, ਤੂੰ ਸਦਾ ਸਾਚ ਸਮਾਲੇ। ਏ ਮਨ ਪਿਆਰਿਆ, ਤੂੰ ਸਦਾ ਸਾਚ ਸਮਾਲੇ। ਇਹੋ ਕੁਟੰਬ ਤੂੰ ਜੇ ਦੇਖਦਾ, ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਹੀਂ ਤੇਰੇ ਨਾਲੇ। ਏ ਮਨ ਪਿਆਰਿਆ, ਤੂੰ ਸਦਾ ਸਾਚ ਸਮਾਲੇ। ਏ ਮਨ ਪਿਆਰਿਆ, ਤੂੰ ਸਦਾ ਸਾਚ ਸਮਾਲੇ, ਤੂੰ ਸਦਾ ਸਾਚ ਸਮਾਲੇ, ਤੂੰ ਸਦਾ ਸਾਚ ਸਮਾਲੇ। ਵਾਹਿਗੁਰੂ। ਏ ਮਨ ਪਿਆਰਿਆ, ਤੂੰ ਸਦਾ ਸੱਚ ਸੰਭਾਲੇ। ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਆਪਣੀ ਪਾਵਨ ਬਾਣੀ ਦੇ ਵਿੱਚ ਸਾਨੂੰ ਅਲਪਗ ਜੀਵਾਂ ਨੂੰ ਸਮਝਾਉਣਾ ਕਰਦੇ ਹਨ। ਐ ਪਿਆਰੇ ਮਨ, ਜੇ ਤੂੰ ਸਦਾ ਹੀ ਆਤਮਿਕ ਆਨੰਦ ਨੂੰ ਲੱਭਦਾ ਫਿਰਦਾ ਹੈ, ਤੇਰੇ ਮਨ ਅੰਦਰ ਤੋਖਲਾ ਹੈ ਕਿ ਮੈਨੂੰ ਉਹ ਆਨੰਦ ਮਿਲ ਜਾਏ ਜਿਹਦੇ ਨਾਲ ਮੈਂ ਸੱਚੇ ਪ੍ਰਭੂ ਪਰਮੇਸ਼ਰ ਨੂੰ ਪਾ ਲਵਾਂ, ਉਹਦੀ ਪ੍ਰਾਪਤੀ ਹੋ ਜਾਏ। ਆਪਣੇ ਅੰਦਰ ਪ੍ਰਭੂ ਦੀ ਸੰਭਾਲ ਕਰਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਭਾਈ ਤੈਨੂੰ ਮਿਲਣਾ ਕਿਵੇਂ ਹੈ? ਜੇ ਤੂੰ ਸਦਾ ਆਤਮਿਕ ਆਨੰਦ ਲੱਭਦਾ ਹੈ, ਤੈਨੂੰ ਕਿਸ ਤਰ੍ਹਾਂ ਪ੍ਰਾਪਤੀ ਹੋਏਗੀ? ਸਦਾ ਸੱਚੇ ਪ੍ਰਭੂ ਨੂੰ ਆਪਣੇ ਅੰਦਰ ਸੰਭਾਲ ਕੇ ਰੱਖ, ਭਾਵ ਕਿ ਪ੍ਰਭੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈ। ਜਦੋਂ ਤੂੰ ਆਪਣੇ ਹਿਰਦੇ ਦੇ ਵਿੱਚ ਪ੍ਰਭੂ ਨੂੰ ਸੰਭਾਲੇਗਾ, ਫੇਰ ਕੀ ਹੋਏਗਾ? ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਇਹ ਜਿਹੜਾ ਪਰਿਵਾਰ ਤੂੰ ਵੇਖਦਾ ਹੈ ਨਾ, ਇਸ ਨੇ ਤੇਰੇ ਨਾਲ ਤੇਰਾ ਸਾਥ ਨਹੀਂ ਨਿਭਾਉਣਾ, ਕਿਉਂਕਿ ਇਹ ਥੋੜੇ ਸਮੇਂ ਤੱਕ ਦਾ ਮੋਹ ਹੁੰਦਾ ਹੈ ਪਰਿਵਾਰ ਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੀ ਪਾਵਨ ਬਾਣੀ 'ਚ ਫਰਮਾਨ ਕਰਦੇ ਹਨ ਵੀ ਜਦੋਂ ਆਪਾਂ ਕਿਸੇ ਦਾ ਸੰਸਕਾਰ ਕਰਕੇ ਆਉਂਦੇ ਆ ਨਾ, ਤੇ ਜਦੋਂ ਸੰਸਕਾਰ ਕਰਕੇ ਆਉਂਦੇ ਆ, ਉੱਥੇ ਕੀ ਹੁੰਦਾ ਹੈ? ਆਪਾਂ ਇਹ ਗੱਲ ਉੱਥੇ ਖੜ ਕੇ ਵੇਖਦੇ ਹਾਂ ਸ਼ਮਸ਼ਾਨ ਘਾਟ ਵਿੱਚ ਵੀ ਅਸੀਂ ਦੂਸਰੇ ਦੇ ਸੰਸਕਾਰ ਵਾਸਤੇ ਆਏ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਤੂੰ ਆਪਣੇ ਆਪ ਨੂੰ ਭੁਲਾਈ ਬੈਠਾ ਹੈ। ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਕਹਿੰਦੇ ਭਾਈ ਇੱਕ ਇੱਕ ਨਿਰਾਲਾ ਕੌਤਕ, ਨਿਰਾਲੀ ਖੇਡ ਹੈ ਤੇਰੇ ਵਾਸਤੇ, ਪਰ ਲੇਕਿਨ ਤੂੰ ਇੱਕ ਬਿਨਸੈ, ਇੱਕ ਚਲਾ ਗਿਆ ਸੰਸਾਰ ਦੇ ਉੱਤੋਂ, ਸਵਾਸ ਤਿਆਗ ਕੇ ਉਹਦੇ ਸੰਸਕਾਰ ਵਾਸਤੇ ਪਹੁੰਚੇ ਹਾਂ, ਪਰ ਲੇਕਿਨ ਕਹਿੰਦੇ ਤੂੰ ਆਪਣੇ ਆਪ ਭੁਲਾਈ ਬੈਠਾ। ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਡ ਪਸਾਰ।
ਭਾਈ, ਤੇਰਾ ਵੀ ਸਰੀਰ ਵਿਨਾਸ਼ ਹੋ ਜਾਣਾ ਹੈ, ਬਿਨਸ ਜਾਣਾ ਹੈ। ਜਿੱਥੇ ਤੂੰ ਇਹ ਮੰਨ ਰਿਹਾ ਨਾ ਵੀ ਮੈਂ ਦੂਸਰੇ ਦੇ ਸੰਸਕਾਰ ਵਾਸਤੇ ਆਇਆ ਹਾਂ, ਕਹਿੰਦੇ ਉੱਥੋਂ ਤੂੰ ਸੇਧ ਲੈ, ਉੱਥੋਂ ਤੂੰ ਯਾਦ ਕਰ, ਇੱਕ ਦਿਨ ਤੂੰ ਵੀ ਇੱਥੇ ਆਉਣਾ। ਇੱਕ ਬਿਨਸੈ ਇੱਕ ਅਸਥਿਰ ਮਨ, ਅਚਰਜ ਲਖਿਓ ਨਾ ਜਾਈ। ਸਤਿਗੁਰੂ ਜੀ ਕਹਿੰਦੇ ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਹੀਂ ਤੇਰੇ ਨਾਲੇ। ਇਹ ਜਿਹੜਾ ਤੂੰ ਪਰਿਵਾਰ ਤੂੰ ਦੇਖ ਰਿਹਾ ਹੈ ਨਾ, ਵੀ ਇਹਦੇ ਨਾਲ ਮੋਹ ਪਾਈ ਬੈਠਾ, ਇਹ ਮੇਰਾ ਪਰਿਵਾਰ ਹੈ, ਮੇਰੇ ਇਤਨੇ ਸੰਗੀ ਸਾਥੀ ਨੇ, ਕਹਿੰਦੇ ਇਸ ਨੇ ਤੇਰਾ ਕਦੇ ਵੀ ਸਾਥ ਨਹੀਂ ਦੇਣਾ। ਪਾਰ ਕਰਦਿਆਂ ਉਹਦੇ ਸੰਗੀ ਸਾਥੀ ਅੱਗੇ ਨਿਕਲ ਕੇ ਜਾ ਰਹੇ ਨੇ ਦਰਿਆ ਦੇ ਵਿੱਚੋਂ। ਜਦੋਂ ਆਪ ਵੀ ਦਰਿਆ ਕੋਲ ਲੰਘਣ ਲੱਗਾ ਨਾ, ਇੱਕ ਫਕੀਰ ਆਦਮੀ ਦਰਿਆ ਦੇ ਕਿਨਾਰੇ ਤੇ ਪਿਆ ਹੈ। ਕਹਿੰਦੇ ਰੇਤ ਉੱਡ ਰਹੀ ਹੈ ਦਰਿਆ ਦੀ ਤੇ ਉਹਦੇ ਉੱਤੇ ਪੈ ਰਹੀ ਹੈ। ਤੇ ਜਦੋਂ ਉਸਨੇ ਆਖਿਆ ਵੀ ਤੂੰ ਕੌਣ ਹੈ? ਫਕੀਰ ਨੇ ਆਖਿਆ ਸਿਕੰਦਰ ਬਾਦਸ਼ਾਹ ਨੂੰ, ਤੂੰ ਕੌਣ ਹੈ, ਕਿੱਧਰ ਨੂੰ ਜਾ ਰਿਹਾ ਹੈ? ਉਹ ਕਹਿਣ ਲੱਗਾ, ਮੈਂ ਬਾਦਸ਼ਾਹ ਹਾਂ, ਤੈਨੂੰ ਪਤਾ ਨਹੀਂ ਵੀ ਇਤਨੇ ਲੋਕ ਚਲੇ ਗਏ ਹਨ, ਤੂੰ ਉਹਨਾਂ ਨੂੰ ਕਿਸੇ ਨੂੰ ਨਹੀਂ ਪੁੱਛਿਆ, ਤੂੰ ਮੈਨੂੰ ਪੁੱਛ ਰਿਹਾ ਹੈ ਵੀ ਤੂੰ ਕੌਣ ਹੈ, ਕਿੱਧਰ ਨੂੰ ਜਾ ਰਿਹਾ ਹੈ? ਕਹਿਣ ਲੱਗਾ, ਮੈਂ ਨਾ ਹਿੰਦੁਸਤਾਨ ਤੇ ਚੜ੍ਹਾਈ ਕਰਨ ਜਾ ਰਿਹਾ ਹਾਂ। ਕਹਿੰਦਾ, ਹਿੰਦੁਸਤਾਨ ਤੇ ਚੜ੍ਹਾਈ ਕਰਕੇ ਫਿਰ ਕੀ ਕਰੇਗਾ? ਸਿਕੰਦਰ ਬਾਦਸ਼ਾਹ ਕਹਿੰਦਾ, ਹਿੰਦੁਸਤਾਨ ਨੂੰ ਮੈਂ ਆਪਣੇ ਵੱਸ ਵਿੱਚ ਕਰਾਂਗਾ। ਕਹਿੰਦਾ, ਫਿਰ ਆਪਣੇ ਵੱਸ ਵਿੱਚ ਕਰਕੇ ਫਿਰ ਕੀ ਕਰੇਗਾ? ਕਹਿਣ ਲੱਗਾ, ਫਿਰ ਹੋਰ ਦੇਸ਼ਾਂ ਨੂੰ ਵੀ ਕਹਿੰਦਾ ਲੁੱਟ ਖੋਹ ਕਰਾਂਗਾ, ਆਪਣੇ ਵੱਸ ਵਿੱਚ ਕਰਾਂਗਾ। ਉੱਪਰ ਉੱਪਰ ਉੱਪਰ। ਜਿਸ ਵੇਲੇ ਕਹਿਣ ਲੱਗਾ ਵੀ ਮੈਂ ਹੋਰ ਮੁਲਕਾਂ ਨੂੰ ਵੀ ਲੁੱਟਾਂਗਾ, ਤੇ ਉਹ ਫਕੀਰ ਕਹਿਣ ਲੱਗਾ, ਤੂੰ ਦੂਸਰੇ ਮੁਲਕਾਂ ਨੂੰ ਲੁੱਟ ਕੇ ਕੀ ਕਰੇਗਾ? ਕਹਿੰਦਾ, ਫਿਰ ਮੈਂ ਰਾਜਾ ਬਣਾਂਗਾ। ਤੇ ਕਹਿੰਦਾ, ਉਸ ਤੋਂ ਬਾਅਦ ਉਹ ਮੁਲਕਾਂ ਨੂੰ ਲੁੱਟ ਕੇ ਫਿਰ ਕੀ ਕਰੇਗਾ? ਕਹਿਣ ਲੱਗਾ, ਹੋਰ ਮੁਲਕ ਲੁੱਟਾਂਗਾ, ਸਾਰੀ ਦੁਨੀਆ ਨੂੰ, ਆਪਣੇ ਕਾਇਨਾਤ ਨੂੰ ਆਪਣੇ ਵੱਸ ਵਿੱਚ ਕਰ ਲਵਾਂਗਾ। ਕਹਿੰਦਾ, ਵੱਸ ਵਿੱਚ ਕਰਕੇ ਕੀ ਕਰੇਗਾ? ਕਹਿਣ ਲੱਗਾ, ਫਿਰ ਮੈਂ ਰਾਜਾ ਬਣ ਜਾਵਾਂਗਾ। ਕਹਿਣ ਲੱਗਾ, ਜੇ ਤੂੰ ਰਾਜਾ ਬਣਨਾ, ਇਤਨਾ ਕੁਝ ਕਰਨਾ, ਲੁੱਟਾਂ ਖੋਹਾਂ ਕਰਕੇ ਸਭ ਕੁਝ ਕਰਨਾ ਹੈ, ਤੇ ਕਹਿਣ ਲੱਗਾ, ਫਿਰ ਅਸੀਂ ਤੇਰੇ ਨਾਲੋਂ ਚੰਗੇ ਹਾਂ।
ਬਿਨਾਂ ਲੋਕ ਲੁੱਟ ਖੋਹ ਕਰਕੇ ਕਹਿੰਦੇ ਇੱਥੇ ਆਰਾਮ ਨਾਲ ਪਏ ਹਾਂ, ਤੂੰ ਕਹਿੰਦਾ ਮੈਂ ਆਰਾਮ ਕਰਾਂਗਾ, ਤੇਰੇ ਨਾਲ ਵਧੀਆ ਆਰਾਮ ਮੈਂ ਕਰ ਰਿਹਾ ਹਾਂ। ਇਹ ਸਿਕੰਦਰ ਬਾਦਸ਼ਾਹ ਜਿਸ ਵੇਲੇ ਹਿੰਦੁਸਤਾਨ ਨੂੰ ਹੋਰ ਮੁਲਕਾਂ ਨੂੰ ਲੁੱਟ ਖੋਹ ਕੇ ਸੋਨਾ ਚਾਂਦੀ ਲੈ ਕੇ ਆਇਆ ਨਾ, ਤੇ ਕਹਿਣ ਲੱਗੇ ਹਿੰਦੁਸਤਾਨ ਦੇ ਵਿੱਚ ਹੀ ਬਿਮਾਰ ਹੋ ਗਿਆ। ਬਿਮਾਰ ਹੋ ਗਿਆ ਤੇ ਆਪਣੇ ਅਹਿਲਕਾਰਾਂ ਨੂੰ ਕਹਿੰਦਾ ਹੈ, ਮੈਂ ਦੋ ਗੱਡੇ ਸੋਨੇ ਦੇ ਲੱਦੇ ਹੋਏ ਨੇ। ਤੇ ਕਹਿਣ ਲੱਗਾ ਵੀ ਮੈਂ ਆਪਣੀ ਮਾਂ ਨੂੰ ਕਹਿ ਕੇ ਆਇਆ ਸੀ, ਮਾਂ ਮੈਂ ਸਾਰਾ ਕੁਝ ਹਿੰਦੁਸਤਾਨ ਵਗੈਰਾ ਲੁੱਟ ਕੇ ਤੇਰੇ ਕੋਲ ਆਵਾਂਗਾ। ਤੇ ਮਾਂ ਕਹਿੰਦੀ ਮੈਂ ਤੇਰੀ ਉਡੀਕ ਕਰਾਂਗੀ, ਬੇਟਾ ਮੈਂ ਤੇਰੀ ਉਡੀਕ ਕਰਾਂਗੀ, ਤੂੰ ਮੇਰੇ ਕੋਲੋਂ ਆ ਕੇ ਪਿਆਰ ਲਵੀਂ, ਮੇਰੇ ਕੋਲੋਂ ਅਸ਼ੀਰਵਾਦ ਲਵੀਂ। ਮਾਂ ਮੈਂ ਤੇਰੇ ਕੋਲ ਆ ਕੇ ਅਸ਼ੀਰਵਾਦ ਲਵਾਂਗਾ। ਤੇ ਕਹਿਣ ਲੱਗਾ ਇੱਕ ਗੱਡਾ ਵੇਚ ਕੇ ਆਪਣੇ ਅਹਿਲਕਾਰਾਂ ਨੂੰ ਕਹਿੰਦਾ ਕੁਝ ਤੁਸੀਂ ਰੱਖ ਲਵੋ, ਕੁਝ ਵੇਚ ਵੱਟ ਕੇ ਕਹਿੰਦਾ ਮੈਨੂੰ ਸਵਾਸ ਵਾਪਸ ਕਰ ਦਿਓ ਮੇਰੇ। ਕਹਿਣ ਲੱਗੇ ਕਿਸੇ ਕੀਮਤ ਤੇ ਵੀ ਸਵਾਸ ਇਹ ਵਾਪਸ ਨਹੀਂ ਹੋ ਸਕਦੇ। ਸੋ ਪਿਆਰੀ ਸਾਧ ਸੰਗਤ ਜੀਓ, ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਜਿਸ ਕੇ ਜੀ ਪ੍ਰਾਣ ਹੈ ਤਿਉ ਸਾਹਿਬ ਮਨੋ ਵਿਸਾਰੀਐ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਭਾਈ ਸੰਸਾਰ ਉੱਤੇ ਜੋ ਵੀ ਆਇਆ ਹੈ ਉਸਨੇ ਅਵਸ਼ ਸੰਸਾਰ ਤੋਂ ਇੱਕ ਦਿਨ ਜਾਣਾ ਹੈ। ਜੋ ਆਇਆ ਸੋ ਚੱਲਸੀ, ਉਹਨੇ ਚਲੇ ਜਾਣਾ ਹੈ। ਸਭ ਕੋਈ ਆਈ ਵਾਰੀ ਹੈ, ਆਪਣੀ ਆਪਣੀ ਵਾਰੀ ਸੇਤੀ ਸਭ ਨੇ ਸੰਸਾਰ ਤੋਂ ਚਲੇ ਜਾਣਾ ਹੈ। ਫਿਰ ਕਹਿਣ ਲੱਗੇ ਤੂੰ ਮੈਂ ਮੇਰੀ ਕਿਉਂ ਪੱਲੇ ਬੰਨ੍ਹ ਕੇ ਬੈਠਾ ਹੋਇਆ ਹੈ? ਸਿਕੰਦਰ ਬਾਦਸ਼ਾਹ, ਤੂੰ ਇਤਨੀਆਂ ਲੁੱਟਾਂ ਖੋਹਾਂ ਕਰਕੇ ਫਿਰ ਮੈਂ ਮੇਰੀ ਕਰਕੇ ਕਹਿੰਦੇ ਸੰਸਾਰ ਦੇ ਉੱਤੇ ਕੂਚ ਕਰਕੇ ਜਾ ਰਿਹਾ ਹੈ। ਤੇ ਕਹਿਣ ਲੱਗੇ ਸੰਸਾਰ ਉੱਤੇ ਆਏ ਹੋ, ਤੇ ਕਹਿੰਦੇ ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ। ਹਰੀ ਦਾ ਜਸ ਗਾਇਆ ਕਰ ਜੋ ਸੰਗੀ ਹੈ ਤੇਰੋ। ਕਹਿਣ ਲੱਗੇ ਜਿਹਨੇ ਤੇਰਾ ਸਾਥ ਦੇਣਾ ਹੈ, ਜਿਸ ਪ੍ਰਭੂ ਨੇ ਤੇਰਾ ਸਾਥ ਦੇਣਾ ਹੈ, ਕਹਿੰਦੇ ਉਹਦੇ ਗੁਣ ਗਾਇਨ ਕਰਿਆ ਕਰ। ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਕਹਿੰਦੇ ਭਲਿਆ ਦਿਨ ਰਾਤ ਕਰਕੇ ਤੇਰੀ ਉਮਰ ਬੀਤਦੀ ਜਾ ਰਹੀ ਹੈ।
ਤੇ ਤੂੰ ਇੱਕ ਮੇਰੀ ਗੱਲ ਮੰਨ ਲੈ। ਕਹਿਣ ਲੱਗੇ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾ ਲੈ, ਪ੍ਰਭੂ ਨੂੰ ਚੇਤੇ ਕਰਿਆ ਕਰ, ਪ੍ਰਭੂ ਨੂੰ ਯਾਦ ਕਰਿਆ ਕਰ। ਪ੍ਰਭੂ ਨੂੰ ਯਾਦ ਕਰਨ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਭਾਈ ਤੇਰਾ ਜਾਣਾ ਸੰਸਾਰ ਤੋਂ ਬੜਾ ਸੁਖੈਨ ਹੋਵੇਗਾ, ਸੁਖੈਨ ਢੰਗ ਦੇ ਨਾਲ ਸੰਸਾਰ ਉੱਤੋਂ ਤੂੰ ਜਾਏਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਸੰਸਾਰ ਉੱਤੋਂ ਸਭ ਲੋਕ ਜਾ ਰਹੇ ਹਨ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ, ਜਿਸ ਕੇ ਜੀ ਪ੍ਰਾਣੈ ਕਿਉ ਸਾਏ ਮਨ ਵਿਸਾਰੀਐ। ਕਹਿਣ ਲੱਗੇ ਤੂੰ ਅਸ ਪ੍ਰਭੂ ਪਰਮਾਤਮਾ ਨੂੰ ਕਿਉਂ ਵਿਸਾਰੀ ਬੈਠਾ ਹੈ, ਜਿਹੜਾ ਹਰ ਵੇਲੇ ਤੇਰਾ ਸਾਥ ਦੇਣ ਵਾਲਾ ਹੈ, ਹਰ ਵੇਲੇ ਤੇਰਾ ਸਹਾਈ ਹੈ। ਉਸ ਨੂੰ ਚੇਤੇ ਕਰਿਆ ਕਰ, ਉਸ ਨੂੰ ਯਾਦ ਕਰਿਆ ਕਰ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਭਾਈ ਹੈ ਤੇ ਇਹ ਸਰੀਰ ਮਿੱਟੀ ਦਾ ਪੁਤਲਾ, ਤੇ ਐਵੇਂ ਭੱਜਿਆ ਫਿਰਦਾ, ਦੌੜਿਆ ਫਿਰਦਾ, ਐਵੇਂ ਮੁਫਤ ਦੀਆਂ ਟੈਨਸ਼ਨਾਂ ਇਸ ਨੇ ਵਧਾਈਆਂ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀ ਪਾਵਨ ਬਾਣੀ ਵਿੱਚ ਫਰਮਾਨ ਕਰਦੇ ਨੇ।